2603 ਘੰਟੇ, ਮੈਂ ਮੰਨ ਕੇ ਚੱਲੋ ਵੀ 2600 ਘੰਟਾ ਟਰੈਕਟਰ ਜਿਹੜਾ ਚੱਲਿਆ ਇਹ।
ਡੰਡੇ ਦੇ ਨਾਲ ਕਿੱਲੀਆਂ ਆ, ਨਾਲ ਦੀ ਬਾਈ ਓਰੀਜਨਲ ਕਿੱਲੀ ਹੈ।
ਤੇ ਨਾਲ ਹੀ ਆ ਗਈ ਫੱਟੀ ਹਨਾ?
ਨਾਲ ਸਾਰਾ ਸਮਾਨ ਫੁੱਲ ਓਕੇ।
ਇਹ ਟਰੈਕਟਰ ਮਿੱਤਰੋ ਤੁਹਾਨੂੰ 25,000 ਰੁਪਿਆ ਡਿਸਕਾਊਂਟ ਹੋ ਗਿਆ। ਟਰੈਕਟਰ ਸਿਰਫ ਤੇ ਸਿਰਫ 2600 ਘੰਟਾ ਚੱਲਿਆ।
2600 ਘੰਟਾ ਚੱਲਿਆ ਵੀਰੇ।
15 ਮਾਡਲ ਟਰੈਕਟਰ 2600 ਘੰਟਾ ਚੱਲਿਆ, ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ।
ਚਾਰੇ ਟਾਇਰ ਨਾਲ ਦੇ।
ਚੱਲਿਆ ਥੋੜਾ ਤਾਂ ਕਹਿਣਾ ਮੈਂ, ਕਿਉਂਕਿ 13 ਸੇ 28 ਇੱਧਰ ਗੁੱਡੀਆਂ ਦੇ ਉੱਤੇ ਵੀ ਉਵੇਂ ਹੀ ਪਿਆ। ਚਲੋ ਮਿੱਤਰੋ, 21,000 ਰੁਪਿਆ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਦਵਾ ਦਾਂਗੇ। ਬਾਈ ਕੁਲਵੀਰ ਕੋਲ ਆ ਜਾਓ ਤੇ ਲੋਨ ਵੀ ਹੋ ਜੂ। 25,000 ਰੁਪਿਆ ਆਹ ਟਰੈਕਟਰ ਦੇ ਵਿੱਚੋਂ ਕੱਟ ਗਿਆ। ਅਰਜਨ ਹਾਲਤ ਤੇ ਕੰਡੀਸ਼ਨ ਜਿਵੇਂ ਕਰੀਏ ਪੂਰੀ ਚੰਗੀ ਪਈ ਆ ਟਰੈਕਟਰ ਦਾ, ਦੇਖ ਸਕਦੇ ਹੋ ਮਿੱਤਰੋ, ਸੋਹ ਦਾ ਰੰਗ ਰੁੰਗ ਜਾਂ ਸਾਰਾ ਓਰੀਜਨਲ ਆ, ਜਿੰਨ ਡਿਸਕਾਊਂਟ ਜੇ ਦੇਈ ਜਾਂਦਾ ਇਹ ਵਿੱਚ।
ਇਹਦੇ ਟਰੈਕਟਰ ਦੀ ਹਾਲਤ ਦੇਖ ਲੈ, ਚਾਰ ਚੁਫੇਰੇ ਗੇੜਾ ਮਾਰ ਲੈ। ਨਹੀਂ, ਆਹ ਪੁੱਛ ਬਾਈ, ਦਿੱਤਾ ਕਿ ਨਹੀਂ ਦਿੱਤਾ?
ਤੇ ਕਿਵੇਂ ਆ ਦਿੰਦੇ ਆ ਨਾ, ਗੱਲ ਨਿਬੜਦੀ ਆ ਉਹ।
ਓਕੇ ਜਮਾ ਬਾਈ ਦੀ ਗੱਲਬਾਤ ਸਿਰਾ ਯਾਰ ਜਮਾ।
ਠੀਕ ਹੈ, ਤੇ ਜਿੰਨੇ ਦਾ ਕਿਹਾ ਸੀ ਉਦੋਂ ਵੀ ਮਿੱਤਰੋ ਘੱਟ ਕਰਕੇ ਟਰੈਕਟਰ ਦਿੱਤਾ ਤੇ ਟਰੈਕਟਰ ਲਿਆ ਸੋਨਾਲੀਕਾ 750 ਬਾਈਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਪਹੁੰਚੇ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਟਰੈਕਟਰਾਂ ਦੇ ਰੇਟ ਦੇ ਨਾਲ ਓਨਰ ਦੀ ਡਿਟੇਲ ਸਾਰੀ ਜਾਣਕਾਰੀ ਦਵਾਂਗੇ ਤੁਹਾਨੂੰ। ਤੇ ਮਿੱਤਰੋ ਸ਼ੁਰੂਆਤ ਕਰਨ ਲੱਗਿਆ ਤੇ ਬਾਈ ਕੁਲਵੀਰ ਕੋਲ ਪਹੁੰਚੇ ਆ। ਸਤਿ ਸ਼੍ਰੀ ਅਕਾਲ ਬਾਈ ਕੁਲਵੀਰ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਵਧੀਆ ਵਧੀਆ, ਪੂਰੇ ਕਾਇਮ ਆ। ਤੇ ਟਰੈਕਟਰਾਂ ਦੇ ਮੈਂ ਕਹਿਤਾ ਵੀ ਕੁਲਵੀਰ ਤੋਂ ਸਸਤੇ ਦਵਾਵਾਂਗੇ ਤੁਹਾਨੂੰ, ਮੰਡੀ ਦੇ ਵਿੱਚ ਕਿਤੋਂ ਨਹੀਂ ਮਿਲਨੇ ਮਿੱਤਰੋ। ਤੇ ਬਾਕੀ ਸਭ ਤੋਂ ਵੱਡੀ ਗੱਲ, ਜਿੰਨੀ ਗੱਲ ਕਹੂ ਬਾਈ ਕੁਲਵੀਰ ਤੇ ਉਨੀ ਖਰੀ ਹੋਊਗੀ ਤੇ ਉਨੀ ਤੇ ਮਿਲੂਗਾ ਵੀ।
ਦਿੰਨੇ ਆ ਵੀਰੇ ਯਾਰ, ਇਹ ਵੀ ਗੱਲ ਨਹੀਂ ਕੱਲ ਕਹਿੰਦੇ ਨਹੀਂ, ਦਿੰਨੇ ਵੀ ਆ।
ਕਹਿੰਦੇ ਨਹੀਂ ਬਾਈ ਕੁਲਵੀਰ ਦਿੰਦਾ ਵੀ ਤੇ ਜ਼ਿੰਮੇਵਾਰੀ ਆਪਣੀ ਪੂਰੀ ਫੁੱਲ ਆ ਗਈ ਪੇਜ ਦੀ, ਕਿਉਂਕਿ ਆਪਾਂ ਉਹ ਬੰਦੇ ਦੀ ਵੀਡੀਓ ਪਾਉਂਦੇ ਆ ਜਿਹਦੀ ਗੱਲ ਦੇ ਵਿੱਚ ਜਿਵੇਂ ਕਹਦੀਏ ਕੁਛ ਨਾ ਕੁਛ ਨਿਬੜਦਾ ਹਨਾ।
ਹੁਣ ਇੱਥੇ ਕਹਦੀ ਵੀ 440 ਰੇਟ ਹੈ, ਹੁਣ ਤਾਂ ਇੱਥੇ ਕਹਿ ਦਈਏ ਮਗਰੋਂ ਬੰਦਾ ਯਾਰ ਸਾਡਾ ਤਾਂ 4.75 ਲੱਖ ਰੇਟ ਆ, ਉਹ ਗੱਲਾਂ ਦਾ ਸਵਾਦ ਨਹੀਂ ਨਾ ਆਉਂਦਾ।
ਹਾਂ, ਤੇ ਇਹ ਟਰੈਕਟਰ ਹਾਂ ਉਹਦਾ ਸਵਾਦ ਨਹੀਂ ਹੈਗਾ। ਤੇ ਹੁਣ ਵੀਡੀਓ ਕਰਨ ਲੱਗਿਆ ਸ਼ੁਰੂ ਤੇ ਸੋਨਾਲੀਕਾ ਜੀ DI 35।
ਇੱਕ ਗੱਲ ਹੋਰ ਵੀ ਤੈਨੂੰ ਦੱਸ ਦਾਂਗਾ, ਆਹ ਹੁਣ ਜਿਵੇਂ ਆਪਣਾ ਰੇਟ ਲਿਖਿਆ ਹੈਗਾ, ਇਹ ਆਪਾਂ ਰੇਟ ਲਿਖੇ ਤੋਂ ਬਿਨਾਂ ਵੀ ਵੀਡੀਓ ਤਾਂ ਕਰ ਸਕਦੇ ਹਾਂ, ਕਰ ਸਕਦੇ ਨਾ ਵੀ ਜਿਹੜਾ ਮੰਨ ਲਾ ਰੇਟ ਲਿਖਿਆ ਹੈਗਾ, ਇਹ ਕੀ ਹੋ ਗਿਆ ਵੀ ਔਨ ਰਿਕਾਰਡ ਹੋ ਗਿਆ, ਠੀਕ ਹੈ।
ਹਾਂਜੀ ਹਾਂਜੀ, ਹਾਂ ਕਰ ਸਕਦੇ ਹਾਂ, ਹਾਂ ਹੋ ਜਾਂਦੀ ਹੈ, ਹਾਂ ਸਹੀ ਗੱਲ ਹੈ,
ਹੁਣ ਇੱਥੇ ਮੈਂ ਤੈਨੂੰ ਬੋਲਦਾ ਵੀ ਇਹ 2019 ਮਾਡਲ ਹੈ, ਆਪਣਾ 4.5 ਲੱਖ ਰੇਟ ਹੈ, ਆਹ ਵਿੱਚ ਪ੍ਰੂਫ ਤਾਂ ਆ ਜਾਂਦਾ।
ਹਾਂ ਹਾਂ
ਜੇ ਰੇਟ ਨਾ ਲਿਖਿਆ ਹੋਵੇ ਕੋਈ ਇੰਨਾ ਹਰ ਇੱਕ ਗੱਲ ਬੰਦੇ ਦੇ ਕਿੱਥੇ 10 ਮਿੰਟਾਂ ਦੀ ਵੀਡੀਓ 'ਚ ਕਿੱਥੇ ਯਾਦ ਰਹਿੰਦੀ ਹੈਗੀ, ਠੀਕ ਹੈ।
ਨਹੀਂ ਯਾਦ ਰਹਿੰਦੀ,
ਹੁਣ ਬਹੁਤ ਮੰਡੀਆਂ ਵਾਲੇ ਰੇਟ ਨਹੀਂ ਲਿਖਦੇਗੇ।
ਸਹੀ ਗੱਲ ਆ, ਲਿਖਦੇ ਨਹੀਂ ਰੇਟ।
ਹਾਂ ਹਾਂ,
ਤੇ ਇਹ ਹੁਣ DI 35 ਆ ਜੀ, 19 ਮਾਡਲ ਆ ਤੇ ਚੱਲਿਆ ਵੀ ਥੋੜਾ ਲੱਗਦਾ, ਚੱਲਿਆ ਥੋੜਾ ਤਾਂ ਕਹਿਣਾ ਮੈਂ, ਕਿਉਂਕਿ 13 ਸੇ 28 ਇੱਧਰ ਗੁੱਡੀਆਂ ਦੇ ਉੱਤੇ ਵੀ ਉਵੇਂ ਹੀ ਪਿਆ।
ਨਹੀਂ ਬਈ ਨਵਾਂ ਹੀ ਟਰੈਕਟਰ ਆ, 19 ਮਾਡਲ ਹੈ, ਸਿਕੰਦਰ ਦੇ ਵਿੱਚ ਡਬਲ ਕਲੱਚ ਦਾ।
ਹਾਂਜੀ, ਡਬਲ ਕਲੱਚ ਆ ਤੇ ਹਰਿਆਣਾ ਨੰਬਰ ਆ ਮਿੱਤਰੋ ਟਰੈਕਟਰ ਇਹ,
ਹਾਂ ਹਾਂ, HR 44 number ਹੈ, ਪਾਵਰ ਸਟੀਅਰਿੰਗ ਆ, ਨਵਾਂ ਟਰੈਕਟਰ ਆ ਯਾਰ ਬਾਈ। ਬਾਕੀ ਸਾਰਾ ਅੱਗੇ ਪਿੱਛੋਂ ਦਿਖਾ ਦੇ।
ਤੇ ਨੰਬਰ ਵੀ 8 ਵਾਲਾ ਹਨਾ ਕੁਲਵੀਰ, ਨੰਬਰ ਵੀ 8 ਵਾਲਾ, 80 88 ਨੰਬਰ ਆ, ਹਰਿਆਣਾ ਨੰਬਰ ਆ ਮਿੱਤਰੋ।
ਹੈ 80 80 88। ਹਾਂ
ਤੇ ਡਿਮਾਂਡ ਬਾਈ ਕੁਲਵੀਰ ਨੇ ਰੱਖੀ ਆ 4,40,000 ਰੁਪਿਆ।
ਹਾਂ ਬਾਈ,
ਤੇ ਟਰੈਕਟਰ ਕਿੰਨੇ ਕੁ ਦਾ ਬਣ ਜੂ?
ਵੇ ਡਿਮਾਂਡ ਤਾਂ ਵੈਸੇ ਆਪਾਂ ਜਾਇਜ਼ ਹੀ ਰੱਖ ਦਿੰਦੇ ਆ, ਚਲੋ 15-20 ਹਜ਼ਾਰ ਤਾਂ ਆਪਾਂ ਫੇਰ ਵੀ ਵੱਧ ਲਿਖਦੇ ਹੁੰਦੇ ਆ ਆਪਦੇ ਹਿਸਾਬ।
ਹਾਂਜੀ ਠੀਕ ਹੈ, ਮਤਲਬ ਜੇ ਆਪਾਂ ਇਹ ਕਹਿ ਸਕਦੇ ਹਾਂ ਜਿਹੜਾ ਬੰਦਾ ਵੀਡੀਓ ਦੇਖ ਕੇ ਆਉਂਦਾ ਉਹਨੂੰ 20,000 ਰੁਪਿਆ ਡਿਸਕਾਊਂਟ ਕਰਾ ਦਾਂਗੇ ਬਾਈ ਕੁਲਵੀਰ ਤੋਂ।
420 ਮਾੜੀ ਹੁੰਦੀ ਐ।
ਠੀਕ ਹੈ, ਹਾਂ, 420 ਹੋ ਗਈ।
19 ਕਰ ਲੈ, 19 ਕਰ ਲੈ।
ਚਲੋ ਮਿੱਤਰੋ, 21,000 ਰੁਪਿਆ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਦਵਾ ਦਾਂਗੇ ਬਾਈ ਕੁਲਵੀਰ ਕੋਲ ਆ ਜਾਓ, ਤੇ ਲੋਨ ਵੀ ਹੋ ਜੂ ਇਹ ਤੇ ਵੱਡੀ ਗੱਲ।
ਬਾਈ ਹਾਂ, 19 ਮਾਡਲ ਟਰੈਕਟਰ ਹੈ ਇਹ, ਇੰਨੇ ਕੁ ਦਾ ਲੋਨ ਹੁਣ ਨੇੜੇ ਹੋ ਜਾਊਗਾ।
ਮਤਲਬ ਇੰਨੇ ਕੁ ਦੇ ਆਸ-ਪਾਸ ਤਾਂ ਲੋਨ ਹੀ ਹੋ ਜੂ।
ਨਹੀਂ ਮਾੜਾ ਮੋਟਾ 20-50 ਹਜ਼ਾਰ ਦੀ ਲੋੜ ਪਊ, ਬਾਹਲੀ ਨਹੀਂ ਪੈਂਦੀ।
ਹਾਂ, 20-50 ਹਜ਼ਾਰ ਰੁਪਿਆ ਇਹ ਆਪਾਂ ਐਂ ਕਹਿ ਸਕਦੇ ਹਾਂ ਕੁਲਵੀਰ, ਆਹ ਟਰੈਕਟਰ ਦਾ ਤਾਂ ਵੀ ਬੰਦਾ ਆਧਾਰ ਕਾਰਡ ਲਿਆਵੇ, ਟਰੈਕਟਰ ਲੈ ਜੇ ਹਨਾ, ਪਰ ਸਿੱਬਲ ਸਹੀ ਹੋਵੇ ਬੰਦੇ ਦਾ ਤਾਂ ਹਨਾ।
ਆਧਾਰ ਕਾਰਡ ਲਿਆਓ, ਟਰੈਕਟਰ ਲੈ ਜਾਓ, ਟਰੈਕਟਰ ਲੈ ਜਾਓ, ਕੋਈ ਗੱਲ। ਉਹ ਤਾਂ ਬਾਈ ਅਗਲੇ ਤੇ ਡਿਪੈਂਡ ਕਰਦਾ ਹਨਾ।
ਆਧਾਰ ਕਾਰਡ ਜਿਵੇਂ ਕਹਿੰਦੇ ਨੇ, ਆਧਾਰ ਕਾਰਡ ਦਿਖਾ ਕੇ ਜਿਵੇਂ ਕੈਪਟਨ ਫੋਨ ਦਿੰਦਾ ਸੀ, ਤੇ ਕੁਲਵੀਰ ਬਾਈ ਇੱਧਰ ਟਰੈਕਟਰ ਦਊ ਤੁਹਾਨੂੰ ਆਧਾਰ ਕਾਰਡ ਦਿਖਾ।
ਇਹ ਤਾਂ ਬਾਈ ਖੈਰ ਆਪਾਂ ਨਹੀਂ ਕਹਿੰਦੇ, ਸਾਰੇ ਹੀ ਦੇ ਦੇਣਗੇ ਖੈਰ, ਜਿਹਦੇ ਕੋਲ ਉੱਚਾ ਮਾਡਲ ਹੋਇਆ।
ਠੀਕ ਹੈ।
ਹਾਂ
ਤੇ 19 ਮਾਡਲ ਟਰੈਕਟਰ ਆ ਜੀ ਇਹ, ਤੇ ਸਾਰਿਆਂ ਨਾਲੋਂ ਵਧੀਆ ਘੈਂਟ ਘੈਂਟ ਟਰੈਕਟਰ ਹੀ ਦਿਖਾਵਾਂਗੇ ਤੁਹਾਨੂੰ। ਤੇ ਕੁਲਵੀਰ ਹੁਣ ਪਹੁੰਚ ਚੁੱਕੇ ਆ ਬਾਈ ਕੁਲਵੀਰ ਦੇ ਅਗਲੇ ਤੋਹਫੇ ਤੇ, ਤੇ ਇਹ ਹੈਗਾ ਜੀ DI 750 ਤੇ ਮੇਰੇ ਜ਼ਿਲ੍ਹੇ ਵਾਲਾ ਨੰਬਰ ਲਾਈ ਬੈਠੇ 19 ਹਨਾ, PB 19।
ਹਾਂ ਬਾਈ, ਨਹੀਂ ਹੈ ਲਾਇਆ ਨਹੀਂ ਬਾਈ, ਲਾਇਆ ਨਹੀਂਗਾ, ਫਸਟ ਓਨਰ ਟਰੈਕਟਰ।
ਹਾਂਜੀ, ਅੱਛਾ, ਫਸਟ ਓਨਰ ਟਰੈਕਟਰ ਆ ਮਿੱਤਰੋ, 19 ਬਰਨਾਲੇ ਦਾ ਨੰਬਰ ਆ, ਤੇ ਕੰਡੀਸ਼ਨ ਪੂਰੀ ਚੰਗੀ ਪਈ ਹੈ।
ਹਾਂ,
ਤੇ ਕਿੰਨੇ ਕੁ ਘੰਟੇ ਚੱਲਿਆ ਇਹ?
2600 ਘੰਟੇ ਚੱਲੇ, ਚੈੱਕ ਕਰ ਸਕਦੇ ਹੋ, ਮੀਟਰ ਦੇਖ ਲੈ ਭਲਾ।
2600 ਘੰਟੇ ਚੱਲਿਆ ਟਰੈਕਟਰ। ਠੀਕ ਹੈ, 2600 ਘੰਟਾ ਚੱਲਿਆ, 15 ਮਾਡਲ ਟਰੈਕਟਰ ਆ ਜੀ ਇਹ।
ਇਸੇ ਗੱਲ ਵੀਰੇ,
ਤੇ ਇੱਕ ਵਾਰੀ ਤੁਹਾਨੂੰ ਮਿੱਤਰੋ ਮੀਟਰ ਵੀ ਦਿਖਾਈ ਦਿੰਨੇ ਆਪਾਂ, ਤੇ ਆਹ ਦੇਖ ਸਕਦੇ ਹੋ ਮਿੱਤਰੋ 2603 ਘੰਟੇ, ਮੈਂ ਮੰਨ ਕੇ ਚੱਲੋ ਵੀ 2600 ਘੰਟਾ ਟਰੈਕਟਰ ਜਿਹੜਾ ਚੱਲਿਆ ਇਹ। ਮਿੱਤਰੋ ਮੀਟਰ ਤੁਹਾਨੂੰ ਚੈੱਕ ਕਰਾਤਾ ਟਰੈਕਟਰ ਦਾ, ਸੋਨਾਲੀਕਾ DI 750 15 model ਆ, 16 ਦੀ ਕਾਪੀ ਆ, 4,65,000 ਰੁਪਇਆ ਡਿਮਾਂਡ ਆ। ਤੇ ਮੀਟਰ ਤੁਹਾਨੂੰ ਚੈੱਕ ਕਰਾਤਾ ਵੀ 2600 ਘੰਟਾ ਚੱਲਿਆ। ਤੇ ਇੱਕ ਚੀਜ਼ ਹੋਰ ਵੀ ਚੈੱਕ ਕਰਾ ਦਿੰਨੇ ਆ ਹੁਣ ਹਨਾ ਕੁਲਵੀਰ,
ਇਹਦੇ ਟਾਇਰ ਵੀ ਬਾਈ ਚਾਰੇ ਨਾਲ ਦੇ
ਚਾਰੇ ਨਾਲ ਦੇ ਟਾਇਰਾਂ ਦੇਖ ਸਕਦੇ ਹੋ ਮਿੱਤਰੋ, 15 ਦੇ ਮਾਰ ਕੇ ਆ। ਤੇ ਇੰਨੇ ਕ ਸਮਾਈ ਦੇ ਵਿੱਚੋਂ ਟਰੈਕਟਰ ਆਪਾਂ ਕਹਿ ਸਕਦੇ ਆ ਵੀ ਆਹ ਦੇਖ ਸਕਦੇ ਹੋ ਮਿੱਤਰੋ, ਸਟੈਂਪਾਂ ਸਟੂਪਾਂ ਸਾਰੀਆਂ ਉਵੇਂ ਪਈਆਂ।
ਆ ਬਾਈ। ਹਜੇ ਤੱਕ ਕਿਤੇ ਇੱਕ ਹੋਰ ਹੈ, ਰੰਗ ਪੇਂਟ ਦੀ ਤਾਂ ਗੱਲ ਹੀ ਛੱਡ, ਹਜੇ ਕਿਤੇ ਅੰਗ ਨੂੰ ਚਾਬੀ ਵੀ ਨਹੀਂ ਲੱਗੀ ਇਹਦੇ।
ਹਾਂਜੀ, ਚਾਬੀ ਲੱਗੀ ਨਹੀਂ ਮਿੱਤਰੋ, ਜਿਵੇਂ ਕਿ ਸਾਰਾ ਸੀਲਡ ਆ।
ਨਹੀਂ ਓਰੀਜਨਲ ਆ ਸਾਰਾ, ਕਲੱਚ ਪਲੇਟ ਆਮ ਹੀ ਪੈ ਜਾਂਦੀ ਹੈ, ਇਹਦੀ ਕਲੱਚ ਪਲੇਟ ਵੀ ਨਹੀਂ ਖੁੱਲੀ ਵੀ ਟਰੈਕਟਰ।
ਠੀਕ ਆ, ਕਲੱਚ ਪਲੇਟ ਦੇ ਵੀ ਦੇਖ ਸਕਦੇ ਹੋ ਮਿੱਤਰੋ, ਨਟਾਂ ਦੇ ਉੱਤੇ ਰੰਗ ਰੁੰਗ ਸਾਰਾ ਉਵੇਂ ਹੀ ਪਿਆ ਟਰੈਕਟਰ ਦੇ।
ਹਾਂ
ਤੇ ਇਸੇ ਰੋਟੀ ਆ ਮੂਰਲੇ ਹੱਬਾ, ਮੈਂ ਕਹਿੰਦੀ 15 ਮਾਡਲ ਪੂਰੀ ਸਮਾਈ ਚ ਟਰੈਕਟਰ ਸੀ।
ਬਾਈ, ਪਹਿਲੇ ਘਰੋਂ ਆਇਆ, ਜ਼ਿਮੀਂਦਾਰੇ 'ਚ ਚੱਲਿਆ, ਬਾਹੀ ਤੇ ਚੱਲਿਆ ਵਾ ਟਰੈਕਟਰ, ਕੋਈ ਟਰਾਲੇ ਤੇ ਨਹੀਂ ਚੱਲਿਆ, ਕੋਈ ਕਿਸੇ।
ਠੀਕ ਹੈ,
ਹਾਂ, ਨਾਲ ਦੇ ਟਾਇਰ ਆ ਸਾਰੇ।
ਠੀਕ ਹੈ, ਨਾਲ ਦੇ ਟਾਇਰ ਨੇ ਮਿੱਤਰੋ ਟਰੈਕਟਰ ਦੇ, ਦੇਖ ਸਕਦੇ ਹੋ ਕੰਡੀਸ਼ਨ ਪੂਰੀ ਚੰਗੀ ਪਈ ਹੈ।
ਚਾਰ ਚਫੇਰੇ ਮਗਰਲੇ ਪਾਸੇ ਵੀ ਗੇੜਾ ਮਰਾ ਦੇ ਹੁੱਕ ਤੇ ਪ੍ਰਧਾਨ।
ਤੇ ਬਾਕੀ ਜਿੰਨੀ ਅਸੈਸਰੀ ਤੁਹਾਨੂੰ ਮਿੱਤਰੋ ਵੀਡੀਓ ਦੇ ਵਿੱਚ ਦਿਸੀ ਜਾਂਦੀ ਹੈ ਤੇ ਸਾਰੀ ਦੀ ਸਾਰੀ ਐਵੇਂ ਕੰਪਲੀਟ ਨਾਲ ਹੀ ਮਿਲੂਗੀ।
ਡੰਡੇ ਦੇ ਨਾਲ ਕਿੱਲੇ ਆ ਨਾਲ ਦੀ ਬਾਈ ਓਰੀਜਨਲ ਕਿੱਲੀ ਹੈ, ਨਾਲ ਸਾਰਾ ਸਮਾਨ ਫੁੱਲ ਓਕੇ ਆ, ਹੁੱਕ ਵੀ ਨਾਲ ਦੀ ਹੈ
ਤੇ ਨਾਲ ਹੀ ਆ ਗਈ ਫੱਟੀ ਹਨਾ, ਸਾਰਾ ਸਮਾਨ ਫੁੱਲ ਓਕੇ ਆ ਮਿੱਤਰੋ। ਬਾਕੀ ਦੇਖ ਸਕਦੇ ਹੋ 19 ਨੰਬਰ ਆ ਭਾਈ, ਫਸਟ ਓਨਰ ਟਰੈਕਟਰ ਆ। ਤੇ ਇਹਦੇ ਤੇ ਵੀ ਲੋਨ ਤਾਂ ਹੋ ਜੂ ਹਨਾ,
ਬਾਈ। ਇਹਦੇ 3.5 ਲੱਖ ਰੁਪਇਆ ਲੋਨ ਹੋ ਜੂ,
3.5 ਲੱਖ ਦਾ ਮਿੱਤਰੋ ਲੋਨ ਹੀ ਹੋ ਜੂ। ਇਹ ਵੀ ਮੰਨ ਕੇ ਚੱਲ ਵੀ ਬੰਦਾ ਥੋੜੇ ਜਿਹੇ ਪੈਸੇ ਨਾਲ ਲਿਆਵੇ, ਲੱਖ ਕੁ ਰੁਪਈਆ ਨਾਲ ਲਿਆਵੇ, ਟਰੈਕਟਰ ਮਿਲ ਜੂ ਇਹ।
ਲੱਖ ਰੁਪਇਆ ਲਿਆਵੇ, ਲੱਖ ਰੁਪਇਆ ਨਾਲ ਟਰੈਕਟਰ ਦੇ ਦਾਂਗੇ ਯਾਰ। ਹਾਂ, ਕਿਤੇ ਵੀ ਇਹਦੇ ਕਲਮ ਪੇਂਟ ਦਾ ਨਿਸ਼ਾਨ ਹੈ ਨਹੀਂ ਪ੍ਰਧਾਨ,
ਤੇ ਦੱਬ ਕੇ ਜਿਵੇਂ ਕਹਿ ਦਈਏ ਵੀ ਉਹ ਕੰਮ ਨਹੀਂ ਹੈਗਾ, ਜਿੰਨੀ ਚੀਜ਼ ਆ ਸਾਰੀ ਓਰੀਜਨਲ ਉਵੇਂ ਹੀ ਪਈ ਆ।
ਸਾਰਾ ਟੋਟਲ ਜੈਨੂਅਨ ਟਰੈਕਟਰ ਹੈ, ਪਹਿਲੇ ਘਰ ਦਾ ਟਰੈਕਟਰ ਹੈ, ਪਹਿਲੇ ਇੱਕ ਬੰਦੇ ਨੇ ਚਲਾਇਆ ਹੋਇਆ ਟਰੈਕਟਰ।
ਠੀਕ ਹੈ, ਇਹ ਚੀਜ਼ ਦਾ ਆਪਾਂ ਕੁਲਵੀਰ ਐਂ ਕਹਿ ਸਕਦੇ ਹਾਂ ਹਨਾ, ਜਿਵੇਂ ਕਹਿ ਦਈਏ ਵੀ ਡੀਲਰ ਵਾਲਾ ਕੰਮ ਨਹੀਂ ਹੈਗਾ, ਸਾਰਾ ਓਰੀਜਨਲ ਆ, ਨਹੀਂ ਇੱਥੇ ਪੇਂਟ ਪੂੰਟ ਮਾਰ ਕੇ ਆਪਾਂ ਨਵਾਂ ਬਣਾ ਦਿੰਦੇ।
ਇਹ ਨਾ ਆਹ ਬਾਗੂ ਫਿੰਗਰਾਂ ਫੁੰਗਰਾਂ ਸੈੱਟ ਕਰ ਦਿੰਦੇ ਆ, ਨਟ ਤਾਂ ਖੋਲ ਲੈਂਦੇ ਆ, ਫਿੰਗਰਾਂ ਵਾਲੀ ਪਲੇਟ ਹੁੰਦੀ ਹੈ।
ਹਾਂ
ਕਿਤੇ ਚਾਰ ਸਾਰੇ ਬਣਾ ਸ਼ੋਅ ਖੋਲ ਕੇ ਦੇਖ ਲੈ, ਜਿੱਥੋਂ ਮਰਜ਼ੀ ਦੇਖ ਲੈ, ਟਰੈਕਟਰ ਸਾਰਾ ਹੀ ਨਵਾਂ ਗਾ।
ਠੀਕ ਹੈ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੀ ਮਿੱਤਰੋ। 15 ਮਾਡਲ ਆ, 4,65,000 ਤਾਂ ਹੁਣ ਹੋ ਗਈ ਡਿਮਾਂਡ ਕੁਲਵੀਰ।
ਹਾਂ ਬਾਈ,
ਤੇ ਹੁਣ ਮੈਨੂੰ ਐਂ ਦੱਸ ਵੀ ਸਾਡਾ ਬੰਦਾ ਵੀਡੀਓ ਦੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, ਕਿੰਨੇ ਕੁ ਦਾ ਦੇਂਗਾ ਟਰੈਕਟਰ?
ਬਾਈ ਮੂੰਹੋਂ ਮੰਗੇ ਤਾਂ ਕੋਈ ਨਹੀਂ ਦਿੰਦਾ ਭਰਾਵਾ।
ਹਾਂ, ਮੂੰਹੋਂ ਮੰਗੀ ਨਹੀਂ ਦਿੰਦਾ, ਇਹ ਤਾਂ ਗੱਲ ਹੈਗੀ ਆ। ਤੇ ਟਰੈਕਟਰ ਵੀ ਚੰਗਾ ਪਿਆ।
ਨਹੀਂ ਟਰੈਕਟਰ ਬਾਈ ਚੰਗਾ ਹੈ, ਟਰੈਕਟਰ ਪੂਰੇ ਨਵਾਂ ਹੀ ਹੈਗਾ ਟਰੈਕਟਰ।
ਤੇ ਹੁਣ ਇਹ ਕਿੰਨੇ ਕੁ ਦਾ ਬਣ ਜੂ ਜਿਹੜਾ ਬੰਦਾ ਸ਼ੇਅਰ ਕਰਕੇ ਆਉਂਦਾ?
ਊਂ ਤਾਂ ਇਰਾਦਾ ਤੈਨੂੰ ਆਪਾਂ 4.5 ਲੱਖ ਰੁਪਏ ਦਾ ਵੇਚੂਗਾ।
ਠੀਕ ਹੈ।
ਚੱਲ ਜੇ ਕੋਈ ਬੰਦਾ ਮਾਣ ਕਰਕੇ ਆਊਗਾ, 5-7 ਹਜ਼ਾਰ ਰੁਪਏ ਆਪਾਂ ਹੋਰ ਵੀ ਮਾਣ ਤਾਨ ਕਰ ਦਾਂਗੇ।
ਜਿਵੇਂ ਕਹਿ ਦਈਏ ਵੀ 20 ਤੋਂ 25,000 ਤੱਕ ਘੱਟ ਦੂ ਵਿੱਚ।
ਯਾਰ 4 ਲੱਖ ਤੇ 40,000 ਦਾ ਨੈਟ ਫਿਰ ਟਰੈਕਟਰ ਦੇ ਦਾਂਗੇ।
ਚੱਕੋ ਮਿੱਤਰੋ, 4 ਲੱਖ ਤੇ 40,000 ਦਾ ਇਹ ਟਰੈਕਟਰ ਤੁਹਾਨੂੰ ਬਣ ਜਾਊਗਾ।
ਹਾਂ ਬਈ,
ਤੇ ਸ਼ੇਅਰ ਕਰਕੇ ਆਇਓ, ਸ਼ੇਅਰ ਵਾਲਾ ਬਟਨ ਦੱਬ ਦਿਓ ਕਰਾ, ਨਾਲ ਨਾਲ ਖਿੱਚ ਦਿਓ ਕੰਮ। ਇਹ ਟਰੈਕਟਰ ਮਿੱਤਰੋ ਤੁਹਾਨੂੰ 25,000 ਰੁਪਿਆ ਡਿਸਕਾਊਂਟ ਹੋ ਗਿਆ। ਟਰੈਕਟਰ ਸਿਰਫ ਤੇ ਸਿਰਫ 2600 ਘੰਟਾ ਚੱਲਿਆ।
2600 ਘੰਟਾ ਚੱਲਿਆ ਵੀਰੇ,
15 ਮਾਡਲ ਟਰੈਕਟਰ 2600 ਘੰਟਾ ਚੱਲਿਆ, ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ।
ਚਾਰੇ ਟਾਇਰ ਨਾਲ ਦੇ, ਹਜੇ ਕਿਸੇ ਅੰਗ ਨੂੰ ਇਹਦੇ ਚਾਬੀ ਨਹੀਂ ਲੱਗੀ, ਸਾਰਾ ਟੋਟਲ ਜੈਨੂਅਨ ਹੈ, ਕਿਤੇ ਕਲਮ ਦਾ ਨਿਸ਼ਾਨ ਨਹੀਂ ਹੈਗਾ।
ਸਭ ਤੋਂ ਵੱਡੀ ਗੱਲ ਹੈ, ਸਾਰਾ ਓਰੀਜਨਲ ਆ ਟਰੈਕਟਰ ਆ, ਕਿਤੇ ਕਲਮ ਦਾ ਨਿਸ਼ਾਨ ਨਹੀਂ। ਤੇ ਅੱਗੇ ਆ ਗਿਆ ਜੀ 2009 ਮਾਡਲ ਅਰਜਨ 605। ਇਹ ਵੀ HR number ਹੈ, HR number ਆਈ ਹੈ ਨਾ।
ਇਹ HR ਨੰਬਰ ਹੈ।
9 ਮਾਡਲ ਆ, ਨੰਬਰ HR ਆ ਤੇ ਮਿੱਤਰੋ ਸੈਂਟਰ ਗੇਅਰ ਆ। ਤੇ ਬਾਕੀ ਸਮਾਈ ਚੋਂ ਟਰੈਕਟਰ ਇਹ ਵੀ ਸਮਾਈ ਵਾਲਾ ਲੱਗਦਾ, ਜਿਵੇਂ ਮੈਟ ਮੂਟ ਬਾਈ ਦੇ ਲਾਏ ਵੇ ਆ ਕਿਸੇ ਦੇ ਹਨਾ। ਟਾਇਰ ਟੂਰ ਵੀ ਚੰਗੇ ਪਏ ਆ।
ਅੱਜ ਕੱਲ੍ਹ ਅਰਜਨ ਵੈਲੀ ਟ੍ਰੈਂਡਿੰਗ 'ਚ ਚੱਲਦਾ ਨਾ,
ਹਾਂ, ਅਰਜਨ ਵੈਲੀ ਟ੍ਰੈਂਡਿੰਗ 'ਚ ਚੱਲਦਾ ਤਾਂ ਕਰਕੇ ਆ।
ਇਹ ਅਰਜਨ ਵੈਲੀ, ਅੱਧੇ ਟਾਇਰ ਹੈ ਇਹਦੇ ਢਿੱਲੋਂ ਸਾਰੇ।
ਅੱਧੇ ਟਾਇਰ ਪਏ ਆ। ਬਾਕੀ ਕੰਡੀਸ਼ਨ ਮਿੱਤਰੋ ਦੇਖ ਸਕਦੇ ਹੋ ਟਰੈਕਟਰ ਦੀ ਪੂਰੀ ਚੰਗੀ ਪਈ ਆ। ਤੇ ਇਹਦੀ ਹੁਣ ਡਿਮਾਂਡ ਕਿੰਨੀ ਰੱਖੀ ਆ ਕੁਲਵੀਰ ਤੇ?
ਕੁੱਲ 3,45,000।
3,45,000 ਮਿੱਤਰੋ ਇਹ ਟਰੈਕਟਰ ਦੀ ਡਿਮਾਂਡ ਆ। ਇਹ ਹੋ ਗਈ ਡਿਮਾਂਡ।
ਹਾਂ ਬਾਈ, ਹਾਂ ਬਾਈ,
ਤੇ ਹੁਣ ਇਹ ਦੇਏਗਾ ਕਿੰਨੇ ਦਾ? ਕਿਉਂਕਿ ਕਿਸਾਨ ਵੀਰ ਨਾ ਵਿੱਚੋਂ ਕਈ ਵਾਰੀ ਗੱਲ ਪਤਾ ਕੀ ਹੈ ਕੁਲਵੀਰ, ਜਿਵੇਂ ਮੈਂ ਪਹਿਲਾਂ ਵੀ ਗੱਲ ਕਹੀ ਸੀ ਵੀ 345, ਕਈ ਵਾਰੀ ਅਗਲਾ ਕਹਿੰਦਾ 345 ਇਹ ਨਹੀਂ ਬਾਈ ਘੱਟ ਦੇ ਤਾਂ ਯਾਰ ਇੰਨੇ ਦੇ ਹੀ ਦੇਣਗੇ।
ਹਾਂ ਬਾਈ।
ਤਾਂ ਕਰਕੇ ਆਪਣੀ ਕੋਸ਼ਿਸ਼ ਇਹ ਰਹਿੰਦੀ ਆ ਵੀ ਜਿਹੜਾ ਬੰਦਾ ਵੀਡੀਓ ਦੇਖਦਾ ਉਹਨੂੰ ਅੰਦਾਜ਼ਾ ਜਿਹਾ ਹੋ ਜੇ ਵੀ ਯਾਰ ਇੰਨੇ ਕੁ ਤੱਕ ਦਾ ਟਰੈਕਟਰ ਬਣ ਜੂ।
ਨਾ ਨਾ, ਐ ਨਹੀਂ, ਜੇ ਇੱਕ ਤਾਂ ਐ ਗੱਲ ਵੀਰੇ ਵੀ ਐਸ ਮਾਡਲ ਦੇ ਵਿੱਚ ਮੇਰੇ ਹਿਸਾਬ ਨਾਲ ਵੀ ਸਾਰੀ ਮੰਡੀ 'ਚ ਇਹਦਾ ਰੇਟ ਹੋਣਾ ਹੀ ਨਹੀਂ ਕਿਸੇ ਦਾ 345, ਪਰ ਫਿਰ ਵੀ ਆਪਾਂ ਟਰੈਕਟਰ ਦੇਵਾਂਗੇ 3,20,000 ਰੁਪਏ।
ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਆ। 3,20,000 ਮਿੱਤਰੋ, 25,000 ਰੁਪਏ ਆਹ ਟਰੈਕਟਰ ਦੇ ਵਿੱਚੋਂ ਕੱਟ ਗਿਆ ਅਰਜਨ।
ਹਾਂਜੀ ਵੀਰੇ, ਇਹਦੇ ਟਰੈਕਟਰ ਦੀ ਹਾਲਤ ਦੇਖ ਲੈ, ਚਾਰ ਚੁਫੇਰੇ ਗੇੜਾ ਮਾਰ ਲੈ।
ਹਾਲਤ ਤੇ ਕੰਡੀਸ਼ਨ ਜਿਵੇਂ ਕਰੀਏ ਪੂਰੀ ਚੰਗੀ ਪਈ ਆ ਟਰੈਕਟਰ ਦਾ, ਦੇਖ ਸਕਦੇ ਹੋ ਮਿੱਤਰੋ, ਸੋਹ ਦਾ ਰੰਗ ਰੁੰਗ ਜਾਂ ਸਾਰਾ ਓਰੀਜਨਲ ਆ, ਜੈਨੂਇਨ ਟਰੈਕਟਰ ਆ। ਬਾਕੀ ਪਿੱਛੇ ਤੋਂ ਵੀ ਦਿਖਾ ਦਿੰਦੇ ਆ ਤੁਹਾਨੂੰ।
ਹਾਂਜੀ ਵੀਰੇ,
ਤੇ ਬਾਕੀ ਜਿੰਨੀ ਚੀਜ਼ ਨਾਲ ਕੰਪਨੀ ਦਿੰਦੀ ਆ, ਜਿਵੇਂ ਕਹੀਏ ਡੰਡਾ ਫੱਟੀ, ਉਹ ਤੁਹਾਨੂੰ ਨਾਲ ਮਿਲੂਗੀ ਮਿਲੂਗੀ।
ਡੰਡਾ ਵੀ ਨਵਾਂ,
ਡੰਡਾ ਜਮਾ ਨਵਾਂ ਗਿਆ ਤੇ ਫੱਟੀ ਵੀ ਨਵੀਂ ਆ, ਨਵੀਂ ਫੱਟੀ ਆ।
ਫੱਟੀ ਵੀ ਨਵੀਂ ਹੈ, ਜੇ ਕੋਈ ਅੰਗ ਨਹੀਂ ਹੁੰਦਾ ਤਾਂ ਪੂਰਾ ਕਰੀਦਾ ਹੈਗਾ,
ਬਾਕੀ ਜਿਵੇਂ ਕਹੀਏ ਜੇ ਕੁਛ ਨਹੀਂ ਹੁੰਦਾ, ਜਿਵੇਂ ਕਿੱਲੀ ਹੈ ਨਹੀਂ ਤਾਂ ਕਿੱਲੀ ਪਾ ਕੇ ਦਿੰਦਾ ਬਾਈ ਕੁਲਵੀਰ, ਪੂਰੀ ਤਸੱਲੀ ਵਾਲਾ ਕੰਮ ਆ ਮਿੱਤਰੋ।
ਕਿੱਲੀ ਪਾ ਦਿਆਂ। ਛਤਰੀ ਛੁਤਰੀ ਲੱਗੀ ਆ ਉੱਪਰ।
ਤੇ ਆਪਣੀ ਮੰਡੀ ਇਹ ਕਿੰਨੇ ਨੰਬਰ ਪਲਾਟ 'ਚ ਲੱਗਦੀ ਆ ਕੁਲਵੀਰ?
ਇਹ ਬਾਈ ਆਪਣਾ ਰੋੜੀ ਰੋਡ ਤੇ ਜਦੋਂ ਆਪਾਂ ਤਲਵੰਡੀ ਦੇ ਵਿੱਚੋਂ, ਤਲਵੰਡੀ ਮੰਡੀ ਦੇ, ਤਲਵੰਡੀ ਸ਼ਹਿਰ ਦੇ ਵੱਲੋਂ ਆਪਾਂ ਐਂਟਰ ਹੁੰਨੇ ਇੱਧਰ ਟਰੈਕਟਰ ਮੰਡੀ ਦੇ ਵਿੱਚ, ਸੱਜੇ ਹੱਥ 2 ਨੰਬਰ ਪਲਾਟ ਆ ਬਾਈ ਇਹ।
ਹਾਂਜੀ ਠੀਕ ਹੈ, ਸੱਜੇ ਹੱਥ 2 ਨੰਬਰ ਪਲਾਟ ਆ ਜੀ ਰੋੜੀ ਰੋਡ ਤੇ।
ਹਾਂ, ਨਾਲ ਆ PDC ਦਾ ਸ਼ੋਰੂਮ ਹੈਗਾ, ਜਗਤਜੀਤ ਏਜੰਸੀਆਂ ਦੇ ਨਾਲ ਹੀ ਆ ਜਾਂਦੇ ਆਪਣਾ ਉੱਚੇ ਥਾਂ 'ਚ 2 number plot ਆ।
ਠੀਕ ਹੈ, ਉਹ ਸ਼ੋਰੂਮ ਆ ਮਿੱਤਰੋ PDC ਦਾ, ਉੱਚੇ ਥਾਂ ਦੇ ਉੱਤੇ 2 ਨੰਬਰ ਪਲਾਟ ਦੇ ਵਿੱਚ ਆ ਜਾਓ।
ਹਾਂ,
ਤੇ ਕੁਲਵੀਰ ਬਾਈ ਇੱਕ ਵਾਰੀ ਕੰਟੈਕਟ ਨੰਬਰ ਬੋਲ ਦੀ, ਕਿ ਇਹ ਬੰਦਾ ਦੂਰੋਂ ਹੁੰਦਾ, ਜਿਵੇਂ ਮੰਨ ਕੇ ਚੱਲ ਵੀ ਆਹ ਅਰਜਨ ਕਿਸੇ ਵੀਰ ਦੇ ਫਿੱਟ ਆ ਗਿਆ, ਆਲਾ ਕਹਿੰਦਾ ਵੀ ਬਾਈ ਕੋਲ ਪੁੱਛ ਲਈਏ ਕਿ ਅਰਜਨ ਖੜਾ ਤੇ ਉਹਦੇ ਆਉਣ ਵੇਲੇ ਨੂੰ ਵਿਕ ਜੇ, ਤਾਂ ਕਰਕੇ ਕੰਟੈਕਟ ਨੰਬਰ ਬੋਲ ਦੀ ਕਿੰਨਾ?
ਕੰਟੈਕਟ ਨੰਬਰ ਤਾਂ ਬਾਈ ਆਪਣਾ 94172
94172 32636।
32636। ਹਾਂ, ਇੱਕ ਹੈ ਬੇਨਤੀ ਹੈ ਵੀ ਭਰਾਵਾ, ਜਿਹੜੇ ਬੰਦੇ ਨਾਲ ਮੰਨ ਲਓ ਕਿਸੇ ਨੇ ਫੋਨ ਕਰਨਾ ਹੈਗਾ, ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ WhatsApp ਤੇ ਮੈਸੇਜ ਆ ਜਾਵੇ, ਮੈਸੇਜ ਹੋ ਜਾ, ਉਹਦੇ ਨਾਲ ਰਿਪਲਾਈ ਵੀ ਦਿੱਤਾ ਜਾਂਦਾ ਹੈਗਾ।
ਠੀਕ ਹੈ, ਠੀਕ ਹੈ, ਮੈਸੇਜ ਹੀ ਕਰ ਦਿਆ ਕਰੋ ਤੇ।
ਤੇ ਇੱਕ ਭਰਾ ਮੇਰੇ ਵੀ ਮਾੜਾ ਜਿਹਾ ਵੀਡੀਓ ਆ ਜਿਹੜੀ ਸਾਰੀ ਦੇਖ ਕੇ ਫੇਰ ਹੀ ਫੋਨ ਕੀਤੀ ਜਾਵੇ।
ਠੀਕ ਹੈ, ਹਾਂ ਵੱਡੀ ਗੱਲ ਇਹ ਆ, ਵੀਡੀਓ ਦੇ ਵਿੱਚ ਲਗਭਗ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ, ਸਾਰਾ ਕੁਝ ਦੱਸ ਦਿੰਦੇ ਆ ਵੀ ਇੰਨੇ ਕੁ ਦਾ ਟਰੈਕਟਰ ਆ।
ਤਕਰੀਬਨ ਤਕਰੀਬਨ ਆਪਾਂ 80% ਤਾਂ ਦੱਸ ਹੀ ਦਿੰਦੇ ਆ।
ਤੇ ਬਾਕੀ ਕੋਈ ਉਹ ਕੰਮ ਨਹੀਂ ਹੈਗਾ ਵੀ ਵੀਡੀਓ 'ਚ ਕੁਛ ਕਹਿਤਾ ਤੇ ਉਹ ਕੁਛ ਨਿਬੜੂ, ਜਿਹੜੀ ਗੱਲ ਕਹਿਤੀ ਉਵੇਂ ਉਹ ਤੇ ਜਿਹੇ ਜੀ ਕੰਡੀਸ਼ਨ ਕਹੀ ਆ ਟਰੈਕਟਰ ਦੀ, ਆ ਕੇ ਦੇਖ ਲਿਓ, ਉਹੇ ਜੀ
ਨਾ ਨਾ ਹੁਣ ਜੇ ਆਪਾਂ ਉਹਦਾ ਕਹਿਤਾ ਸੋਨਾਲੀਕਾ ਦਾ ਵੀ ਯਾਰ ਸਾਰਾ ਸ਼ੀਲਡ ਓਰੀਜਨਲ ਟਰੈਕਟਰ ਹੈ।
ਹਾਂ, ਉਹ
ਓਰੀਜਨਲ ਨਿਕਲੂਗਾ, ਇੱਥੇ ਆ ਕੇ ਸਾਰਾ ਲਿਪਿਆ ਪਿਆ ਵੀ ਉਹਦਾ ਕੋਈ ਗੱਲ ਦਾ ਕੋਈ ਨਜ਼ਾਰਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਵੀਰੇ।
ਉਹਦਾ ਕੋਈ ਫਾਇਦਾ ਨਹੀਂ ਹੈਗਾ, ਤੇ ਓਰੀਜਨਲ ਚੀਜ਼ ਮਿਲੂਗੀ। ਅੱਗੇ ਆ ਗਿਆ ਜੀ ਸਵਰਾਜ 855 12 ਮਾਡਲ ਆ, ਟਾਇਰ ਟੂਰ ਪੂਰੇ ਚੰਗੇ ਪਏ ਟਰੈਕਟਰ ਦੇ, ਦੇਖ ਸਕਦੇ ਹੋ ਕੰਡੀਸ਼ਨ ਜਮਾ ਓਕੇ ਆ। ਤੇ ਕੁਲਵੀਰ, ਇਹਦੀ ਡਿਮਾਂਡ ਕੀ ਰੱਖੀ ਆ? ਟੌਪ ਮਾਡਲ ਆ ਹਨਾ?
ਹਾਂ ਬਾਈ, ਪਹਿਲਾਂ ਗੇੜਾ ਦਵਾ ਦੇ ਸਾਰੇ ਤੇ।
ਠੀਕ ਹੈ, ਪਹਿਲਾਂ ਗੇੜਾ ਦਵਾ ਦੇ ਨਾ ਟੌਪ ਮਾਡਲ ਆ ਮਿੱਤਰੋ, 4 ਸਟਾਰਾਂ ਦੇ ਵਿੱਚ ਆ।
ਪਹਿਲਾਂ ਸਾਰੇ।
ਟਰੈਕਟਰ ਦੇ ਟਾਇਰ ਆ ਜਿਹੜੇ BKT ਦੇ ਲੱਗੇ ਵੇ ਆ, ਫਰੰਟ ਟਾਇਰ ਗੁਡੀਅਰ ਦੇ ਲੱਗੇ ਵੇ ਆ। ਤੇ ਬਾਕੀ ਇੱਥੋਂ ਹੈਗਾ ਹੈਗਾ ਹੈਗਾ, ਮੈਂ ਕਿਹਾ ਕਿਤੇ ਹੈ ਨਹੀਂ ਡੰਡਾ, ਡੰਡਾ ਸਾਈਡ ਤੇ ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂ ਮਿੱਤਰੋ, ਸਾਰੀ ਤੇ ਡਬਲ ਡਿਸਟ੍ਰੀਬਿਊਟਰ ਆ।
ਇੱਧਰ ਵੀ ਨਿਗਾਹ ਮਾਰ ਲਾ।
ਠੀਕ ਹੈ। ਬਾਕੀ ਮਿੱਤਰੋ ਡਿਸਟ੍ਰੀਬਿਊਟਰ ਵੀ ਜਮਾ ਨਵਾਂ ਐ ਮੰਨ ਕੇ ਚੱਲ। ਹੁਣ ਤੂੰ ਮੈਨੂੰ ਇਹਦੀ ਡਿਮਾਂਡ ਦੱਸ ਦੇ, ਆਪਾਂ ਜਿਵੇਂ ਕਹੀਏ ਦਰਸ਼ਨ ਤਾਂ ਕਰਾਤੇ ਤੇ ਇਹ ਟਰੈਕਟਰਾਂ ਦਾ ਹੁਣ ਜੇ ਗੱਲ ਕਰੀਏ ਜਿਵੇਂ 911 ਚੱਲੀ ਜਾਂਦਾ ਹੁਣ ਤੱਕ ਕੁਲਵੀਰ।
ਹਾਂ ਬਾਈ।
ਤੇ ਇਹ ਆਏ ਸੀਗੇ 98 ਚ ਬਾਹਰ ਪੰਪ।
ਹਾਂ, 98 ਚ, 99 98 ਦੇ ਐਂਡ ਤੇ 99 ਦੀ ਸਟਾਰਟਿੰਗ।
ਹਾਂ, 98 ਚ ਆਪਾਂ ਕਹਿ ਸਕਦੇ ਵੀ 98 ਚ ਕੰਪਨੀ ਨੇ ਇਹਦਾ ਪੰਪ ਇਹੋ ਜਿਹਾ ਬਾਹਰ ਕੱਢਿਆ, ਉਦੋਂ ਬਾਅਦ ਚ ਹਲੇ ਤੱਕ ਇਹਨੇ ਗਰਦ ਕੱਢੀ ਪਈ ਆ ਤੇ 19 ਵਿਕਦਾ।
ਇਹ ਘਟਦਾ ਨਹੀਂ, ਤਾਂ ਟ੍ਰੈਂਡਿੰਗ 'ਚ ਹੀ ਚੱਲੂਗਾ,
ਜਿਵੇਂ ਕਹਿ ਦਈਏ ਟ੍ਰੈਂਡਿੰਗ ਚ। ਹਾਂ, ਇਹ ਸਵਰਾਜ ਟਰੈਕਟਰ ਮਿੱਤਰੋ 98 ਚ ਪੰਪ ਬਾਹਰ ਕੱਢਿਆ ਸੀ ਤੇ ਉਦੋਂ ਪਹਿਲਾਂ ਲੱਗ ਗਈ ਧੱਕ ਪਾਉਣ ਤੇ ਐ ਲਾ ਲਓ ਵੀ 25 ਸਾਲਾਂ ਤੋਂ ਆਪਦਾ ਦਬਦਬਾ ਜਿਹੜਾ ਬਣਾਈ ਬੈਠਾ ਮਾਰਕੀਟ ਦੇ ਵਿੱਚ।
ਇਹ ਦਬਦਬਾ ਬਣਿਆ ਵੀ ਕਿਸੇ ਗੱਲ ਨਾਲ ਹੈ।
ਹਾਂ, ਇਹਦੀਆਂ ਬੜਕਾਂ ਸਿਰ ਤੇ ਬਣਿਆ ਵਾ।
ਉਹ ਕਾਹਦੇ ਸਿਰ ਤੇ ਬਣਿਆ? ਉਹਦੇ ਸਿਰ ਤੇ ਹੈ।
ਹਾਂ, ਜਿਹੜੀਆਂ ਬੜਕਾਂ ਮਾਰਦਾ ਨਾ, ਇਹਦੀਆਂ ਬੜਕਾਂ ਸਿਰ ਤੇ ਦਬਦਬਾ ਬਣਿਆ ਵਾ ਮਿੱਤਰੋ, ਤੇ ਦਬਦਬਾ ਕਾਇਮ ਵੀ ਰੱਖਿਆ ਵਾ ਹਨਾ।
ਸਿਰ ਤੇ ਹੀ ਹੈ ਇਹਦਾ।
ਤੇ ਹੁਣ ਇਹਦਾ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਬਾਈ ਇਹਦਾ ਹਰਿਆਣੇ ਦਾ।
ਠੀਕ ਹੈ, ਹਰਿਆਣਾ ਨੰਬਰ ਆ। ਇੰਜਨ ਗੇਅਰ ਕਿਵੇਂ ਆ?
ਸ਼ੀਲਡ ਆ ਬਾਈ ਸਾਰਾ।
ਜਮਾ ਤਸੱਲੀ ਆ?
ਤਸੱਲੀ ਆ, ਵਾਹ ਕੇ ਲੈ ਲੈ ਯਾਰ ਬੰਦਾ ਕੋਈ।
ਵਾਹ ਕੇ ਤਸੱਲੀ ਆ ਪੂਰੀ ਮਿੱਤਰੋ ਇੰਜਨ ਗੇਅਰ ਦੀ, ਤੇ ਟਾਇਰ ਵੀ ਚੰਗੇ ਪਏ ਆ ਤੇ ਰੰਗ ਪੇਂਟ ਤੁਹਾਨੂੰ ਪਤਾ ਹੀ ਆ ਜੀ। ਇੰਜਨ ਦੀ ਤਾਂ ਵੈਸੇ ਵੀ ਇਹਨਾਂ ਨੂੰ ਕੁਛ ਹੁੰਦਾ ਹੀ ਨਹੀਂ।
ਹੁੰਦਾ ਹੀ ਬਾਈ ਕੁਛ ਨਹੀਂ, ਇਹਦਾ ਤੇਲ ਪਾਣੀ ਬਦਲੀ ਰੱਖੋ।
ਸਹੀ ਗੱਲ ਆ।
ਇਹਨੂੰ ਤਾਂ ਜਿੰਨਾ ਕੋਈ ਦੱਬ ਕੇ ਪਾਊਗਾ ਉਹਨੇ ਉਹਨਾਂ ਬਣਨਾ ਹੀ ਹੈ, ਉਹਨਾਂ ਹੀ ਬਣਨਾ ਇਹਨੇ ਤਾਂ।
ਉਹਨਾਂ ਬਣਨਾ, ਤੇ ਹੁਣ 4 4.5 ਲੱਖ ਰੁਪਈਆ ਤਾਂ ਹੋ ਗਈ ਡਿਮਾਂਡ ਤੇਰੀ।
ਹਾਂ ਬਾਈ।
ਤੇ ਡਿਮਾਂਡ ਤੇ ਆਪਾਂ ਦੇਣਾ ਨਹੀਂ ਇਹ।
ਡਿਮਾਂਡ ਤੇ ਦੇ ਦਿਆਂਗੇ, ਕੋਈ 4.5 ਦੇਵੇ ਆਪਾਂ 1000 ਰੁਪਏ ਛੱਡ ਦਿਆਂਗੇ।
ਨਹੀਂ, ਹੁਣ ਐਂ ਦੱਸ ਛੱਡੇਗਾ ਕਿੰਨੇ ਦਾ ਜਿਹੜਾ ਦੇਖ ਕੇ ਆਉਂਦਾ?
4,30,000 ਦਾ।
4,30,000 ਰੁਪਏ ਦਾ ਮਿੱਤਰੋ ਇਹ ਟਰੈਕਟਰ ਬਣ ਜੂ। 4.5 ਲੱਖ ਡਿਮਾਂਡ ਆ ਬਾਈ ਦੀ, ਟੌਪ ਮਾਡਲ ਆ, 12 ਮਾਡਲ ਆ।
ਬਾਈ ਜੀ ਟੋਟਲੀ ਸਾਰਾ ਜੈਨੂਅਨ ਟਰੈਕਟਰ ਹੈ।
ਠੀਕ ਹੈ।
ਕਿਤੇ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ।
ਠੀਕ ਹੈ।
ਓਰੀਜਨਲ ਟਰੈਕਟਰ ਹੈਗਾ।
ਤੇ ਓਰੀਜਨਲ ਟਰੈਕਟਰ ਆ। ਤੇ ਆਹ ਬਾਈ ਵੀ ਅੱਜ ਆਏ ਸੀ ਟਰੈਕਟਰ ਲੈਣ ਹਨਾ।
ਆ ਬਾਈ ਦਾ ਮੂੰਹ ਵੇਖ ਲੈ ਵੀ ਖੁਸ਼ ਹੈਗਾ, ਬਾਈਆਂ ਦੇ ਮੂੰਹ ਤੇ ਚਿਹਰੇ ਤੇ ਖੁਸ਼ੀ ਦੇਖ ਲੈ ਵੀ ਹੈਗੀ ਕਿ ਨਹੀਂ, ਇਹਨਾਂ ਤੋਂ ਪੁੱਛ ਤੂੰ।
ਠੀਕ ਹੈ। ਤੇ ਜਿਵੇਂ ਹੁਣ ਅਗਲਾ ਕਈ ਵਾਰੀ ਅਗਲਾ ਕਹਿੰਦਾ ਨਾ ਵੀ ਡਿਸਕਾਊਂਟ ਜੇ ਦੇਈ ਜਾਂਦਾ ਇਹ ਵਿੱਚ।
ਨਹੀਂ, ਆਹ ਪੁੱਛ ਬਾਈ ਦਿੱਤਾ ਕਿ ਨਹੀਂ
ਦਿੱਤਾ? ਦਿੰਦੇ ਨਾ ਗੱਲ ਨਿਬੜਦੀ ਆ ਉਹ।
ਓਕੇ ਜਮਾ ਬਾਈ ਦੀ ਗੱਲਬਾਤ ਸਿਰਾ ਯਾਰ ਜਮਾ।
ਠੀਕ ਹੈ। ਤੇ ਜਿੰਨੇ ਦਾ ਕਿਹਾ ਸੀ ਉਦੋਂ ਵੀ ਮਿੱਤਰੋ ਘੱਟ ਕਰਕੇ ਟਰੈਕਟਰ ਦਿੱਤਾ ਤੇ ਟਰੈਕਟਰ ਲਿਆ ਸੋਨਾਲੀਕਾ 750 ਬਾਈਆਂ ਨੇ।
750 ਸੋਨਾਲੀਕਾ ਲਿਆ। ਤੇ ਇਹ ਗੱਲ ਸੋਨਾਲੀਕਾ ਦੀ ਆਪਾਂ ਉਦੋਂ ਵੀ ਕਹੀ ਸੀ ਕੁਲਵੀਰ ਵੀ ਕਿਸੇ ਟਰੈਕਟਰ ਦਾ ਜਿਵੇਂ ਕਰੀਏ ਸਵਰਾਜ ਦਾ 855 ਵੱਧ ਵਿਕਦਾ, ਹਾਲੈਂਡ ਦਾ ਸਪੈਸ਼ਲ ਐਡੀਸ਼ਨ 37 ਦੀ ਵੱਧ ਵਿਕਦਾ ਤੇ ਸੋਨਾਲੀਕਾ ਦੇ ਸਾਰੀ ਵਿਕਦੇ ਆ।
ਸੋਨਾਲੀਕਾ ਆਲ ਰਾਊਂਡਰ ਹੈ।
ਉਹ ਆਲ ਰਾਊਂਡਰ ਆ।
ਇਹ ਬਾਈ ਕਹਿੰਦੇ ਇਹਨਾਂ ਨੇ ਨਾ ਬਾਈ ਉਹ ਹੈ ਵੀ ਕਿਰਾਏ ਦਾ ਕੰਮ ਕਰਨਾ ਬਾਈਆਂ ਨੇ।
ਹਰੇਕ ਕੰਮ ਚ ਆਉਂਦਾ। ਠੀਕ ਹੈ।
ਠੀਕ ਹੈ, ਇਹ ਕਹਿੰਦੇ ਵੀ ਆਪਣੇ ਕੋਲੇ 15 ਮਾਡਲ ਟਰੈਕਟਰ ਖੜਾ ਸੀਗਾ।
ਠੀਕ ਹੈ।
ਠੀਕ ਹੈ, ਉਹਦੀ ਹੁਣ ਮਹਿੰਗਾ ਜਾਂਦਾ ਹੈ ਕੰਮ, ਇਹ ਵੀ ਉਨਾ ਹੀ ਦੇ ਦੂਗਾ।
ਉਨਾ ਹੀ ਦਊਗਾ।
ਕਿਉਂ ਬਜਟ ਦੇ ਹਿਸਾਬ ਨਾਲ ਬਾਈ ਉਦੋਂ ਫਿਰ ਲੋਨ ਕਰਾਉਣੇ ਆ, ਖਰਚੇ ਵੱਧ ਜਾਂਦੇ ਆ ਬਾਈਆਂ ਦੀ ਮਰਜ਼ੀ, ਆਪਦੇ ਪੱਲੇ ਹੀ ਨਾ ਕੁਛ ਬਚੇ ਤਾਂ ਫਿਰ ਫਾਇਦਾ।
ਤੇ ਇਹਦੀ ਗੱਲ ਹੋਰ ਵੀ ਹੈ ਨਾ, ਜਿਵੇਂ 750 ਤੇਲ ਖਰਚਾ ਜਾਇਜ਼ ਆ ਟਰੈਕਟਰ ਦਾ, ਤੇਲ ਖਰਚਾ ਜਮਾ ਨਹੀਂ, ਜਿਵੇਂ ਆਪਦਾ ਮੁੱਲ ਆ ਜਿਹੜਾ ਸਾਲ ਕੁ ਚ ਕਰ ਦਿੰਦਾ ਪੂਰੇ ਇਹ।
ਇਹ ਨਹੀਂ, ਇਹ ਤਾਂ ਫਿਰ ਇੱਕ ਹੋਰ ਹੈ, ਇਹ ਟਰਾਲੇ ਤੇ ਲਾ ਲੈਣ, ਉੱਥੇ ਵੀ ਕਾਮਯਾਬ ਆ। ਗਾਂਹ ਸੀਜ਼ਨ ਆਊਗਾ, ਤੂੜੀ ਵਾਲੀ ਮਸ਼ੀਨ ਤੇ ਲਾ ਲੈਣਗੇ, ਉੱਥੇ ਵੀ ਕੰਮ ਦੇਊਗਾ ਬਾਈਆਂ ਨੂੰ।
ਉੱਥੇ ਵੀ
ਜੇ ਕਿਸੇ ਨਾਲ ਵੱਡੀ ਦਾ ਟਾਈ ਅਪ ਹੋ ਗਿਆ, ਵੱਡੀ ਤੇ ਚੜਾ ਲੈਣਗੇ, ਤਾਂ ਵੀ ਕੰਮ ਦੇਊਗਾ।
ਵੀ ਕੰਮ
ਸਾਰੇ ਕੰਮ ਦੇ ਜਾਊਗਾ ਇਹਨਾਂ ਨੂੰ, ਇਹਨਾਂ ਦਾ ਰੁਜ਼ਗਾਰ ਨਹੀਂ ਰੁਕਣ ਦਿੰਦਾ।
ਜਿਵੇਂ ਕਹਿ ਦਈਏ 130 50 ਦਾ ਕੰਮ ਤਾਂ 60 ਵਾਲੇ ਦਿੰਦਾ।
ਯਾਰ 6 ਮਾਡਲ ਟਰੈਕਟਰ ਇਹਨਾਂ ਨੂੰ 3 ਦੇ ਮੁੱਲ 'ਚ ਦਿੱਤਾ।
ਠੀਕ ਹੈ।
2003 ਦੇ ਮੁੱਲ 'ਚ ਦਿੱਤਾ ਇਹਨਾਂ ਨੂੰ ਟਰੈਕਟਰ। 6 ਮਾਡਲ ਟਰੈਕਟਰ ਸੀਗਾ, 2,65,000 ਡਿਮਾਂਡ ਸੀਗੀ।
ਠੀਕ ਹੈ।
ਆਪਾਂ ਲਾਸਟ ਕਿਹਾ ਸੀ 40 ਦਾ ਦੇਵਾਂਗੇ। ਇਹ ਬਾਈ ਕਹਿੰਦੇ ਯਾਰ ਵੀਡੀਓ ਦੇਖ ਕੇ ਆਏ ਆ, ਉਧਰੋਂ ਪੱਟੂ ਤੁਸੀਂ ਆ ਗਏ
ਇਹ ਤਾਂ ਫਿਰ ਇਹੀ ਹੁੰਦਾ ਕੰਮ, ਇਹ ਤਾਂ ਜੁੱਗ ਨੂੰ ਜੁੱਗ ਟੱਕਰ
ਜੁੱਗ ਨੂੰ ਜੁੱਗ ਟੱਕਰ ਗਿਆ। ਤੇ ਬਾਈ ਫਿਰ 11,000 ਰੁਪਇਆ ਮੇਰਾ ਹੋਰ ਘਟਾ ਗਏ।
ਠੀਕ ਹੈ, 11 ਹੋਰ ਘਟ ਗਿਆ।
11 ਹੋਰ ਘਟਾ।
ਕਿੰਨਾ ਘਟ ਗਿਆ ਫਿਰ ਸਾਰਾ?
ਵੇਖ ਲੈ ਵੀ 65 ਚੋਂ ਤੂੰ 29 ਕੱਢ ਲੈ, 30 ਤੇ 30 60 ਤੇ 36,000 ਰੁਪਇਆ।
37,000। 37,000 ਰੁਪਇਆ ਘਟ ਗਿਆ ਟਰੈਕਟਰ 'ਚ। ਚਲੋ ਵਧੀਆ, ਬਹੁਤ ਤੇ ਬਾਈ ਖੁਸ਼ ਹੋ ਯਾਰ ਵੱਡੀ ਗੱਲ, ਜਮਾ ਓਕੇ ਆ ਨਾ ਕੰਮ।
ਚੱਲ ਨਹੀਂ ਬਾਈ, ਆਪਾਂ ਖੁਸ਼ ਆ ਬਾਈ। ਬਾਈਆਂ ਨੂੰ ਵਾਧਾ ਕਰੇਗਾ। ਬਾਕੀ ਨਿਬੜਨਾ ਤਾਂ ਕਿਸਮਤ ਨੇ ਹੁੰਦਾ, ਪਰ ਆਪਾਂ ਕਹਿੰਦੇ ਯਾਰ ਬਾਈਆਂ ਨੇ
ਮਹਾਰਾਜ ਦਿੰਦਾ, ਅੱਜ ਤੂੰ ਦਿੱਤਾ ਤੇ ਕੀ ਪਤਾ ਰੱਬ ਹੋਰ ਦੇਈ ਜਾਵੇ।
ਨਹੀਂ ਨਹੀਂ, ਆਪਾਂ ਕਹਿੰਦੇ ਵੀ ਆਪਾਂ ਇੱਕ ਹੋਰ ਹੈ, ਇਸ ਟਰੈਕਟਰ ਦੇ ਵਿੱਚੋਂ
ਤਾਂ ਹੀ ਸਾਥ ਤੁਹਾਡੇ ਆਉਣ ਨਾਲ ਹੀ ਸਾਥ ਹੋ ਗਿਆ।
ਹਾਂ, ਇਹ ਤਾਂ ਗੱਲ ਹੈਗੀ ਆ।
ਇਸ ਟਰੈਕਟਰ ਚੋਂ ਵੀਰ ਮੇਰੇ ਆ ਕੋਈ ਪ੍ਰੋਫਿਟ ਨਹੀਂ, ਲਾਸ ਆ, ਪਰ ਆਪਾਂ ਇਸ ਗੱਲ ਤੇ ਸੰਤੁਸ਼ਟ ਆ ਵੀ ਬੰਦਿਆਂ ਨੇ ਕੰਮ ਵਾਲੇ ਬੰਦੇ
ਲਾਸ ਨਹੀਂ ਬਈ, ਇਹ ਗੱਲ ਪਤਾ ਕੀ ਹੈ, ਇਹ ਚੀਜ਼ ਨਾਲ ਨਾ ਤੇਰਾ ਹੋਇਆ ਪਰਿਵਾਰ ਵੱਡਾ। ਹੁਣ ਕੱਲ ਨੂੰ ਮੰਨ ਕੇ ਚੱਲ ਵੀ ਇਹ ਬੰਗਾਂ ਨੇ ਕਿਸੇ ਨੇ ਟਰੈਕਟਰ ਲੈਣਾ, ਇਹ ਕਹਿਣਗੇ ਵੀ ਉਹਦੇ ਕੋਲ ਜਾ, ਜਿਹੜਾ ਰੌਲਾ।
ਕਹਿ ਦੋ ਹੋਰ ਯਾਰ, ਮੁੜ ਕੇ ਆਖੋ ਜੇ ਨਹੀਂ ਤਾਂ ਹੋਰ ਸੀ, ਉਹ ਤਾਂ ਵੇਚਤਾ, ਰੇਟ ਵਧਾ ਦੋ ਉਹਦਾ ਯਾਰ।
ਉਹਦਾ ਫਾਇਦਾ ਨਹੀਂ ਨਾ ਕੇਰਾਂ ਇੱਥੇ ਜਿਵੇਂ ਕਰੀਏ ਦਾਬ ਪਾ ਕੇ ਵੀ ਆਪਾਂ ਦੇਖਿਆ ਡੀਲਰ ਟਰੈਕਟਰ ਦੇ ਦਿੰਦੇ ਆ।
ਨਹੀਂ, ਹੋ ਸਕਦਾ ਸੀ 5-4000 ਹੋਰ ਵੱਧ ਵੱਟ ਜਾਂਦੇ, ਉਧਰੋਂ ਤੁਸੀਂ ਆ ਗਏ, ਤੁਸੀਂ ਜਮਾ ਫਿਰ ਚਲੋ ਮੈਂ ਵੀ ਬਾਈ ਮਾਨ ਕਰਕੇ ਆਏ ਸੀਗੇ।
ਚੱਲ ਠੀਕ ਹੈ ਮਿੱਤਰੋ, ਕਰ ਦੋ ਦੱਬ ਕੇ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਕੁਲਵੀਰ।
ਧੰਨਵਾਦ ਬਾਈ ਤੁਹਾਡਾ।